ਸਤਿ ਸ੍ਰੀ ਅਕਾਲ ਜੀ। Punjabi Rishte Doaba ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਚੈਨਲ ਤੇ ਜੇਕਰ ਤੁਸੀਂ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ ਤਾਂ ਸਾਡਾ WhatsApp number 97795 99490, ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਭੇਜ ਸਕਦੇ ਹੋ। ਚੈਨਲ ਤੇ ਲੜਕੀਆਂ ਦੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਲਾਈ ਜਾਂਦੀ ਹੈ ਅਤੇ ਲੜਕਿਆਂ ਦੇ ਰਿਸ਼ਤਿਆਂ ਦੀ ਐਡ ਦੀ ਅਸੀਂ ਫੀਸ ਇੱਕ ਵਾਰ ਲੈਂਦੇ ਹਾਂ ਅਤੇ ਐਡ ਨੂੰ ਬਾਰ-ਬਾਰ ਰਿਪੀਟ ਕਰਦੇ ਹਾਂ। ਜੇਕਰ ਤੁਸੀਂ ਆਪਣੀ ਐਡ ਨੂੰ ਰਿਪੀਟ ਕਰਵਾਉਣਾ ਚਾਹੁੰਦੇ ਹੋ ਤਾਂ 15 ਤੋਂ 20 ਦਿਨਾਂ ਬਾਅਦ ਤੁਸੀਂ ਮੈਸੇਜ ਕਰਕੇ ਆਪਣੀ ਐਡ ਨੂੰ ਰਿਪੀਟ ਕਰਵਾ ਸਕਦੇ ਹੋ। ਚੈਨਲ ਤੇ ਜਿਹੜੇ ਵੀ ਰਿਸ਼ਤੇ ਬੋਲੇ ਜਾਂਦੇ ਹਨ, ਉਹ ਸਾਰੇ ਹੀ ਰਿਸ਼ਤੇ ਪਰਿਵਾਰਾਂ ਦੇ ਫੋਨ ਨੰਬਰਾਂ ਸਮੇਤ ਹੁੰਦੇ ਹਨ। ਜੇਕਰ ਕੋਈ ਵੀ ਰਿਸ਼ਤਾ ਤੁਹਾਡੀ ਪ੍ਰੋਫਾਈਲ ਦੇ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ। ਅੱਜ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੜਕੇ ਅਤੇ ਲੜਕੀਆਂ ਦੇ ਲੈ ਕੇ ਆਏ ਹਾਂ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ ਜਲੰਧਰ ਸ਼ਹਿਰ ਤੋਂ ਕਾਸਟ ਜੱਟ ਸਿੱਖ ਪਰਿਵਾਰ ਦੀ, ਕੈਨੇਡਾ ਵਿੱਚ ਵਰਕ ਪਰਮਿਟ ਤੇ ਰਹਿੰਦੀ ਲੜਕੀ ਦਾ। ਲੜਕੀ ਦਾ ਜਨਮ 1994, ਕੱਦ 5 ਫੁੱਟ 3 ਇੰਚ, ਸਟੱਡੀ BSc nursing. ਲੜਕੀ ਦੇ ਪਿਤਾ ਜੀ ਖੇਤੀਬਾੜੀ ਦਾ ਕੰਮ ਕਰਦੇ ਹਨ ਅਤੇ ਮਾਤਾ ਹਾਊਸਵਾਈਫ ਹੈ। ਇਹਨਾਂ ਕੋਲ 25 ਕਿੱਲੇ ਪ੍ਰਾਪਰਟੀ ਹੈ। ਲੜਕੀ ਦੇ ਦੋ ਬ੍ਰਦਰ ਅਨਮੈਰਿਡ ਹਨ। ਲੜਕੀ ਕੈਨੇਡਾ ਵਿੱਚ ਪ੍ਰਾਈਵੇਟ ਜੌਬ ਕਰ ਰਹੀ ਹੈ। ਇਹਨਾਂ ਨੂੰ ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ ਅਤੇ ਲੜਕਾ ਕੈਨੇਡਾ ਦਾ PR ਜਾਂ ਸਿਟੀਜ਼ਨ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9501857417। ਅਗਲਾ ਰਿਸ਼ਤਾ ਜਲੰਧਰ ਸ਼ਹਿਰ ਤੋਂ ਖੱਤਰੀ ਪਰਿਵਾਰ ਦੇ ਲੜਕੇ ਦਾ। ਲੜਕੇ ਦਾ ਜਨਮ 1991, ਕੱਦ 5 ਫੁੱਟ 3 ਇੰਚ, ਸਟੱਡੀ BCom। ਲੜਕਾ ਬਿਜ਼ਨਸਮੈਨ ਹੈ। ਲੜਕੇ ਦੇ ਪਿਤਾ ਜੀ ਸ਼ਾਪਕੀਪਰ ਅਤੇ ਮਾਤਾ ਹਾਊਸਵਾਈਫ ਹੈ। ਲੜਕੇ ਦੀ ਇੱਕ ਸਿਸਟਰ ਕੈਨੇਡਾ ਵਿੱਚ ਹੈ। ਇਹਨਾਂ ਨੂੰ ਲੜਕੀ ਵਧੀਆ ਸੁਭਾਅ ਦੀ ਹੋਵੇ ਅਤੇ ਪਰਿਵਾਰ ਮਿਲਵਰਤਨ ਵਾਲਾ ਹੋਵੇ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨੂੰ ਫੋਨ ਕਰ ਸਕਦੇ ਹੋ। ਫੈਮਿਲੀ ਦਾ ਫੋਨ ਨੰਬਰ 8438958341। ਅਗਲਾ ਰਿਸ਼ਤਾ ਹਿੰਦੂ ਅਰੋੜਾ ਗਰੋਵਰ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1991, ਕੱਦ 5 ਫੁੱਟ 2 ਇੰਚ। ਲੜਕੀ ਸ਼ੋਰਟ ਟਾਈਮ ਡਿਵੋਰਸੀ ਹੈ। ਲੜਕੀ ਦੀ ਸਟੱਡੀ MSc math ਅਤੇ BEd ਹੈ। ਲੜਕੀ ਦੇ ਪਿਤਾ ਜੀ ਬਿਜ਼ਨਸਮੈਨ ਅਤੇ ਮਾਤਾ ਹਾਊਸਵਾਈਫ ਹੈ। ਇੱਕ ਬ੍ਰਦਰ ਅਨਮੈਰਿਡ ਹੈ। ਇਹਨਾਂ ਨੂੰ ਲੜਕਾ ਹਿੰਦੂ ਪਰਿਵਾਰ ਤੋਂ ਹੋਵੇ, ਲੜਕਾ ਸ਼ੋਰਟ ਟਾਈਮ ਡਿਵੋਰਸੀ ਜਾਂ ਅਨਮੈਰਿਡ ਹੋਵੇ ਅਤੇ ਆਪਣਾ ਕਾਰੋਬਾਰ ਜਾਂ ਕੋਈ ਵਧੀਆ ਜੌਬ ਕਰਦਾ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9915601142।
ਅਗਲਾ ਰਿਸ਼ਤਾ ਕੈਨੇਡਾ ਸਿਟੀਜ਼ਨ, ਕਾਸਟ ਕੰਬੋਜ ਥਿੰਦ ਪਰਿਵਾਰ ਦੇ ਲੜਕੇ ਦਾ। ਲੜਕੇ ਦਾ ਜਨਮ 23/12/1994, ਕੱਦ 6 ਫੁੱਟ, study business management from Canada। ਲੜਕਾ ਕੈਨੇਡਾ ਵਿੱਚ ਅਸਿਸਟੈਂਟ ਮੈਨੇਜਰ ਦੀ ਜੌਬ ਕਰ ਰਿਹਾ ਹੈ ਅਤੇ ਅਲਬਰਟਾ ਕੈਲਗਰੀ ਏਰੀਆ ਵਿੱਚ ਰਹਿੰਦਾ ਹੈ। ਲੜਕੇ ਦਾ ਇੱਕ ਬ੍ਰਦਰ ਕੈਨੇਡਾ ਵਿੱਚ ਸਿਟੀਜ਼ਨ ਅਤੇ ਮੈਰਿਡ ਹੈ ਅਤੇ ਮਾਤਾ ਗੌਰਮੈਂਟ ਜੌਬ ਤੋਂ ਰਿਟਾਇਰਡ ਹਨ। ਲੜਕੇ ਦੇ ਪਿਤਾ ਜੀ ਦੀ ਮੌਤ ਹੋ ਚੁੱਕੀ ਹੈ। ਇਹ ਫੈਮਿਲੀ ਪਟਿਆਲਾ ਏਰੀਆ ਨੂੰ ਬਿਲੋਂਗ ਕਰਦੀ ਹੈ। ਇਹਨਾਂ ਨੂੰ ਲੜਕੀ ਕੈਨੇਡਾ ਦੀ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਰਿਸ਼ਤਾ ਚਾਹੀਦਾ ਹੈ। ਲੜਕੇ ਦੇ ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 8699614907। ਅਗਲਾ ਰਿਸ਼ਤਾ ਇਟਲੀ ਦੀ ਪੀਆਰ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1993, ਕੱਦ 5 ਫੁੱਟ 6 ਇੰਚ। ਫੈਮਿਲੀ ਵਿੱਚ ਲੜਕੀ ਦੇ ਪਿਤਾ ਜੀ ਅਤੇ ਮਾਤਾ ਜੀ ਹਨ। ਇਹਨਾਂ ਨੂੰ ਲੜਕਾ ਇਟਲੀ ਦਾ ਪੀਆਰ ਜਾਂ ਸਿਟੀਜ਼ਨ ਹੋਵੇ, ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ। ਜੇਕਰ ਲੜਕਾ ਪੰਜਾਬ ਤੋਂ ਹੈ ਤਾਂ ਲੜਕੇ ਨੇ ਚੰਗੀ ਡਿਗਰੀ ਹਾਸਲ ਕੀਤੀ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਇਟਲੀ ਦਾ WhatsApp number +39320077584 6। ਅਗਲਾ ਰਿਸ਼ਤਾ ਪਟਿਆਲੇ ਏਰੀਏ ਤੋਂ ਕਾਸਟ ਜੱਟ ਸਿੱਖ ਪਰਿਵਾਰ ਦੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਰਹਿੰਦੀ ਲੜਕੀ ਦਾ। ਲੜਕੀ ਦਾ ਜਨਮ 1994, ਕੱਦ 5 ਫੁੱਟ, ਸਟੱਡੀ ਐਮਐਸਸੀ ਫਿਜ਼ਿਕਸ। ਲੜਕੀ ਦੇ ਪਿਤਾ ਜੀ ਖੇਤੀਬਾੜੀ ਦਾ ਕੰਮ ਕਰਦੇ ਹਨ ਅਤੇ ਮਾਤਾ ਹਾਊਸ ਵਾਈਫ ਹੈ। ਇਹਨਾਂ ਕੋਲ 10 ਕਿੱਲੇ ਪ੍ਰਾਪਰਟੀ ਹੈ। ਲੜਕੀ ਦਾ ਇੱਕ ਭਰਾ ਕੈਨੇਡਾ ਵਿੱਚ ਹੈ ਅਤੇ ਭੈਣ ਨਿਊਜ਼ੀਲੈਂਡ ਵਿੱਚ ਪੀਆਰ ਅਤੇ ਮੈਰਿਡ ਹੈ। ਲੜਕੀ ਕੈਨੇਡਾ ਵਿੱਚ ਪ੍ਰਾਈਵੇਟ ਜੌਬ ਕਰ ਰਹੀ ਹੈ। ਇਹਨਾਂ ਨੂੰ ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਲੜਕਾ ਕੈਨੇਡਾ ਦਾ ਪੀਆਰ ਜਾਂ ਸਿਟੀਜ਼ਨ ਹੋਵੇ। ਲੜਕੇ ਵਾਲੇ ਮਾਲਵੇ ਏਰੀਏ ਤੋਂ ਹੋਣ। ਪਟਿਆਲੇ ਏਰੀਏ ਵਾਲੇ ਨੂੰ ਇਹ ਫੈਮਿਲੀ ਪਹਿਲ ਦੇਵੇਗੀ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ WhatsApp number +17783027026। ਅਗਲਾ ਰਿਸ਼ਤਾ ਕੈਨੇਡਾ ਦੀ ਪੀਆਰ, ਕਾਸਟ ਜੱਟ ਸਿੱਖ ਪਰਿਵਾਰ ਦੀ ਤਲਾਕਸ਼ੁਦਾ ਲੜਕੀ ਦਾ। ਲੜਕੀ ਦਾ ਜਨਮ 1992, ਕੱਦ 5 ਫੁੱਟ 6 ਇੰਚ, ਸਟੱਡੀ ਐਮਸੀਏ। ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਜਾਂ ਪੀਆਰ ਹੋਵੇ, ਰਿਸ਼ਤਾ ਚਾਹੀਦਾ ਹੈ। ਇਹ ਫੈਮਿਲੀ ਗੁਰਦਾਸਪੁਰ ਏਰੀਏ ਨੂੰ ਬਿਲੋਂਗ ਕਰਦੀ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨੂੰ WhatsApp ਤੇ ਕਾਲ ਕਰ ਸਕਦੇ ਹੋ। ਫੈਮਿਲੀ ਦਾ WhatsApp number 6280742280।
ਅਗਲਾ ਰਿਸ਼ਤਾ ਕੈਨੇਡਾ PR, caste Hindu ਜੱਟ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1996, ਕੱਦ 5 ਫੁੱਟ 4 ਇੰਚ, ਸਟੱਡੀ BSc nursing. ਲੜਕੀ ਕੈਨੇਡਾ ਵਿੱਚ ਰਜਿਸਟਰਡ ਨਰਸ ਦੀ ਜੌਬ ਕਰ ਰਹੀ ਹੈ। ਇਹਨਾਂ ਨੂੰ ਲੜਕਾ ਪੜ੍ਹਿਆ ਲਿਖਿਆ ਹੋਵੇ ਅਤੇ ਲੜਕਾ ਪੰਜਾਬ ਜਾਂ ਕੈਨੇਡਾ ਤੋਂ ਹੋਵੇ, ਰਿਸ਼ਤਾ ਚਾਹੀਦਾ ਹੈ। ਲੜਕੀ ਦੀ ਫੈਮਿਲੀ ਗੁਰਦਾਸਪੁਰ ਸਿਟੀ ਨੂੰ ਬਿਲੋਂਗ ਕਰਦੀ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 94178 34082। ਅਗਲਾ ਰਿਸ਼ਤਾ ਪਟਿਆਲੇ ਏਰੀਏ ਤੋਂ ਕਾਸਟ ਸਿੱਖ ਲੋਹਾਰ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1997, ਕੱਦ 5 ਫੁੱਟ 4 ਇੰਚ, ਸਟੱਡੀ BSc nursing. ਲੜਕੀ ਦਾ ਇੱਕ ਬ੍ਰਦਰ MBBS doctor ਹੈ। ਇਹਨਾਂ ਨੂੰ ਲੜਕਾ ਮੈਡੀਕਲ ਫੀਲਡ ਵਿੱਚ ਜੌਬ ਕਰਦਾ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9316208691। ਅਗਲਾ ਰਿਸ਼ਤਾ ਚੰਡੀਗੜ੍ਹ ਏਰੀਏ ਤੋਂ ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1992, ਕੱਦ 5 ਫੁੱਟ 6 ਇੰਚ, ਸਟੱਡੀ MA English ਅਤੇ PhD। ਲੜਕੀ ਐਸ ਏ ਪ੍ਰੋਫੈਸਰ ਦੀ ਜੌਬ ਕਰ ਰਹੀ ਹੈ। ਇਹਨਾਂ ਨੂੰ NRI ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਡਰਾਈਵਰ ਜੋਬ ਵਾਲੇ ਇਹਨਾਂ ਨੂੰ ਫੋਨ ਨਾ ਕਰਨ। ਇਹਨਾਂ ਨੂੰ ਚੰਡੀਗੜ੍ਹ ਤੋਂ 60 ਤੋਂ 70 ਕਿਲੋਮੀਟਰ ਵਾਲੇ ਫੋਨ ਕਰ ਸਕਦੇ ਹਨ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ WhatsApp 'ਤੇ ਕਾਲ ਕਰ ਸਕਦੇ ਹੋ। ਫੈਮਿਲੀ ਦਾ WhatsApp number 9815079458। ਅਗਲਾ ਰਿਸ਼ਤਾ ਧੂਰੀ ਏਰੀਏ ਤੋਂ ਰਵਿਦਾਸੀਆ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 25/12/2007, ਕੱਦ 5 ਫੁੱਟ 2 ਇੰਚ, ਸਟੱਡੀ ਪਲੱਸ 2 ਅਤੇ ਕੰਪਿਊਟਰ ਦਾ ਕੋਰਸ ਕੀਤਾ ਹੋਇਆ ਹੈ। ਲੜਕੀ ਦੇ ਆਈਲਟਸ ਵਿੱਚੋਂ 7 ਬੈਂਡ ਹਨ। ਇਹਨਾਂ ਨੂੰ ਲੜਕਾ ਵਿਦੇਸ਼ ਜਾਣ ਲਈ ਖਰਚ ਕਰਨ ਵਾਲਾ ਚਾਹੀਦਾ ਹੈ। ਇਹਨਾਂ ਨੂੰ ਜਾਤੀ ਬੰਧਨ ਨਹੀਂ ਹੈ। ਜੇਕਰ ਲੜਕਾ ਸੇਮ ਕਾਸਟ ਤੋਂ ਹੋਵੇ ਤਾਂ ਇਹ ਫੈਮਿਲੀ ਪਹਿਲ ਦੇਵੇਗੀ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 8556952535। ਅਗਲਾ ਰਿਸ਼ਤਾ ਸੰਗਰੂਰ ਏਰੀਏ ਤੋਂ ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦੀ ਉਮਰ 22 ਸਾਲ, ਕੱਦ 5 ਫੁੱਟ 3 ਇੰਚ, ਸਟੱਡੀ ਪਲੱਸ 2 ਨਾਨ ਮੈਡੀਕਲ। ਇਹਨਾਂ ਨੂੰ ਲੜਕਾ ਸ਼ੁੱਧ ਵੈਸ਼ਨੋ ਹੋਵੇ ਅਤੇ ਲੜਕਾ NRI ਹੋਵੇ ਜਾਂ ਕੋਈ ਵਧੀਆ ਜੌਬ ਕਰਦਾ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਫੈਮਿਲੀ ਨੂੰ WhatsApp 'ਤੇ ਕਾਲ ਕਰ ਸਕਦੇ ਹੋ। ਫੈਮਿਲੀ ਦਾ WhatsApp number 7009525097। ਇਹ ਸਨ ਅੱਜ ਦੇ ਸਾਡੇ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਤੁਹਾਡੀ ਪ੍ਰੋਫਾਈਲ ਦੇ ਨਾਲ ਮੈਚ ਕਰਦਾ ਹੈ, ਤਾਂ ਤੁਸੀਂ ਫੈਮਿਲੀ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ। ਰਿਸ਼ਤਾ ਕਰਨ ਤੋਂ ਪਹਿਲਾਂ ਰਿਸ਼ਤੇ ਬਾਰੇ ਜਾਂਚ ਪੜਤਾਲ ਕਰਕੇ ਹੀ ਰਿਸ਼ਤਾ ਕਰਿਆ ਕਰੋ ਜੀ। ਸਾਡੀ ਵੀਡੀਓ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।